ਬਹਿ ਗਈ ਆ, ਰੁੱਸ ਕੇ ਆਉਣ ਲੱਗੀ ਨੇ, ਪੁੱਛਿਆ ਨਹੀਂ ਸਾਨੂੰ। ਹੂੰ, ਸਾਤੋਂ ਤਾਂ ਇੰਨੀ ਗਰਮੀ 'ਚ ਰੋਟੀ ਪੱਕਦੀ ਐ ਇਹਦੀ, ਨਹੀਂ ਤਾਂ ਤੋਰ ਕੇ ਸਾਹ ਮੈਨੂੰ ਆਉਣਾ ਆ। ਕਹਿੰਨੀ ਆ ਉਹਨੂੰ ਤੋਰ ਇਹਨੂੰ ਕਿਸੇ ਨਾ ਕਿਸੇ ਬਹਾਨੇ।
ਭਾਬੀ ਤਾਂ ਹੁਣੇ ਇੱਦਾਂ ਗੱਲਾਂ ਸੁਣਾਉਣ ਲੱਗ ਪਈ ਮੈਨੂੰ।
ਮੈਂ ਤਾਂ ਸਮਾਂ ਕਿ ਇਦਾਂ ਕਹਿੰਦੀ, ਜੇ ਤੂੰ ਇੱਥੇ ਬੈਠੀ ਰਹੀ ਤੇ ਤੇਰੇ ਘਰ ਵਾਲੇ ਨੇ ਤੇਰੀ ਭੈਣ ਨੂੰ ਸਾਰਾ ਕੁਝ ਲੁਟਾ ਦੇਣਾ, ਜਿਹੜਾ ਕੋਈ ਟੰਬ ਛੱਲਾ ਹੋਊਗਾ। ਤਾਂ ਮੈਂ ਤੈਨੂੰ ਕਹਿੰਦੀ ਸੀ ਤੇਰੇ ਭਲੇ ਲਈ ਵੀ ਆਪਣਾ ਘਰ ਦੇਖ ਜਾ ਕੇ।
ਆਹ ਗੱਲ ਮੋਨਾ ਨੇ ਸਹੀ ਕੀਤੀ ਆ, ਤੂੰ ਆਪਣੇ ਘਰ ਜਾ, ਘਰ ਸਾਂਭ ਆਪਣਾ, ਇੱਥੇ ਬਹਿ ਕੇ ਕੋਈ ਹੱਲ ਨਹੀਂ ਇਸ ਗੱਲ ਦਾ। ਤੂੰ ਇਦਾਂ ਕਰ, ਆਪਣੇ ਘਰੇ ਜਾ, ਨਿਆਣੇ ਸਾਂਭ, ਕੱਲ੍ਹ ਉਹਨੇ ਦੂਜਾ ਵਿਆਹ ਕਰਾ ਲਿਆ, ਤੈਨੂੰ ਕਿਹਨੇ ਪੁੱਛਣਾ?
ਆਹੋ ਭਾਜੀ, ਮੈਂ ਤਾਂ ਪਿੰਡ ਨੂੰ ਚੱਲ ਜਾਣਾ ਆ।
ਝੱਲਿਆ ਨਹੀਂ ਉਹਨਾਂ ਨੇ? ਉਹ ਹਾਂ, ਉਹਨਾਂ ਨੇ ਰੱਖਣਾ ਵੀ ਤੈਨੂੰ ਕਿੱਥੇ ਸੀ? ਆਪ ਤਾਂ ਭੁੱਖੇ ਨੰਗੇ ਆ ਪੂਰੇ, ਖਾਣ ਨੂੰ ਕੁਝ ਮਿਲਦਾ ਨਹੀਂ, ਤੈਨੂੰ ਕਿੱਥੋਂ ਦੇਣਾ ਸੀ?
ਬਹੁਤਾ ਨਾ ਬੋਲੋ। ਅੱਛਾ, ਉਹ ਤਾਂ ਬਥੇਰਾ ਹੀ ਰੱਜੇ ਆ, ਤੇ ਆਪਣਾ ਖਰਚਾ ਵਰਚਾ ਦੇਣਾ ਵੀ ਪੈਣਾ ਆ। ਤੈਨੂੰ ਪਤਾ ਹੀ ਆ ਮਹਿੰਗਾਈ ਕਿੰਨੀ ਆ, ਇੱਥੇ ਤਾਂ ਆਪਣਾ ਨਹੀਂ ਸਰਦਾ, ਰਾਸ਼ਨ ਪਤਾ ਕਿੰਨਾ ਮਹਿੰਗਾ ਆ। ਨਾ ਤੈਨੂੰ ਹੋਰ ਕੋਈ ਕੰਮ ਹੈ ਨਹੀਂ ਚੁਗਲੀਆਂ ਤੋਂ ਇਲਾਵਾ? ਕਿਉਂ ਤੂੰ ਸਾਡਾ ਘਰ ਪੱਟਣ ਤੇ ਹੋਈ ਹੋ ਆ?
ਹਾਂ, ਇਹ ਕੋਈ ਤਰੀਕਾ ਹੈ ਗੱਲ ਕਰਨ ਦਾ?
ਮੈਂ ਤਾਂ ਇੱਦਾਂ ਹੀ ਗੱਲ ਕਰਨੀ ਆ, ਤੂੰ ਕਰ ਲੈ ਜੋ ਕਰਨਾ ਆ। ਇਹਨੂੰ ਨਾਲੇ ਪੁੱਛ ਮੈਂ ਇਹਨੂੰ ਕੀ ਕਿਹਾ, ਆ ਗਈ ਬੂਥਾ ਚੱਕ ਕੇ ਇੱਥੇ।
ਵੇਖੋ ਵੀਰੇ, ਮੇਰੀ ਗੱਲ ਸੁਣੋ, ਇਹ ਤੁਸੀਂ ਚੰਗਾ ਨਹੀਂ ਕੀਤਾ ਭਾਬੀ ਦੇ ਹੱਥ ਚੁੱਕ ਕੇ।
ਕੋਮਲ, ਮੈਂ ਹੁਣ ਕੀ ਕਰਾਂ? ਮੈਨੂੰ ਮਜਬੂਰ ਕਰਦੀ ਹੈ ਇਦਾਂ ਕਰਨ ਤੋਂ।
ਵੀਰੇ ਦੇਖੋ, ਮੇਰੇ ਕਰਕੇ ਤੁਹਾਡੇ ਘਰ ਕਲੇਸ਼ ਪੈਣ ਡਿਆ, ਮੈਂ ਨਹੀਂ ਚਾਹੁੰਦੀ ਵੀ ਇੱਦਾਂ ਰੋਜ਼-ਰੋਜ਼ ਕਲੇਸ਼ ਹੋਵੇ। ਜਿੰਨਾ ਚਿਰ ਸਾਡਾ ਘਰ ਬਣਦਾ, ਅਸੀਂ ਓਨਾ ਚਿਰ ਕਿਤੇ ਕਿਰਾਏ ਤੇ ਰਹਿ ਲੈਂਦੇ ਹਾਂ।
ਨਾ ਮੇਰੇ ਹੁੰਦੇ ਹੋਏ ਤੁਸੀਂ ਕਿਰਾਏ ਤੇ ਕਿੱਦਾਂ ਰਹੋਗੇ?
ਜਦੋਂ ਭਾਬੀ ਸਾਨੂੰ ਪਸੰਦ ਹੀ ਨਹੀਂ ਕਰਦੀ ਵੀਰੇ, ਮੇਰੇ ਕੋਲ ਇੱਥੇ ਰੋਜ਼-ਰੋਜ਼ ਰਹਿ ਕੇ ਗੱਲਾਂ ਨਹੀਂ ਸੁਣ ਹੁੰਦੀਆਂ।
ਕੋਮਲ, ਇਦਾਂ ਨਹੀਂ ਹੁੰਦੀ। ਇਹ ਜਿੰਨਾ ਘਰ ਮੇਰਾ ਹੈ ਨਾ, ਉਨਾ ਹੀ ਤੇਰਾ ਹੈ। ਤੈਨੂੰ ਇੱਥੋਂ ਕੋਈ ਕੱਢ ਨਹੀਂ ਸਕਦਾ, ਕਿਸੇ ਜਿੰਨੀ ਹਿੰਮਤ ਨਹੀਂ ਹੈਗੀ। ਕੋਈ ਨਹੀਂ, ਮੈਂ ਉਹਨੂੰ ਪੁੱਛਦਾ।
ਵੀਰੇ ਮੇਰੀ ਗੱਲ ਸੁਣੋ, ਮੇਰੇ ਕਰਕੇ ਨਾ ਕਲੇਸ਼ ਕਰੋ ਹੋਰ ਤੁਸੀਂ।
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਹਾਏ, ਕਿੰਨੀ ਜ਼ੋਰ ਨਾਲ ਥੱਪੜ ਮਾਰਿਆ, ਹਜੇ ਤੱਕ ਕੰਨ ਦੇ ਵਿੱਚ ਛਾਂ ਛਾਂ ਹੋਈ ਜਾਂਦੀ ਆ। ਇਸ ਕੰਮਜਾਤ ਕਰਕੇ ਸਾਰਾ ਕੁਝ ਹੋਇਆ, ਜਿਹੜੀ ਡੇਰੇ ਲਾ ਕੇ ਸਾਡੇ ਘਰ ਦੇ ਵਿੱਚ ਬੈਠੀ ਆ, ਇਹਨੇ ਲੜਾਈ ਪਵਾਈ ਆ ਸਾਡੇ ਵਿੱਚ।
ਇਹ ਆ ਜੋੜੇ ਤੇਰੇ ਮੂਹਰੇ ਹੱਥ ਦੋਨੇ, ਮਾੜਾ ਮੋਟਾ ਉਹ ਤੇ ਤਰਸ ਖਾ ਲਾ ਕੇ ਇਸ ਹਾਲਾਤ ਦੇ ਵਿੱਚ ਤੈਨੂੰ ਵੀ ਤਾਂ ਪਤਾ ਹੈ। ਤੈਨੂੰ ਸ਼ਰਮ ਨਹੀਂ ਆਉਂਦੀ? ਜਲੂਸ ਕੱਢਿਆ ਪਿਆ ਤੂੰ ਮੇਰਾ ਵੀ।
ਅੱਛਾ, ਮੈਂ ਤੁਹਾਡਾ ਜਲੂਸ ਕੱਢਿਆ ਆ? ਜਦੋਂ ਤੂੰ ਮੇਰੇ ਘਰਦਿਆਂ ਦੇ ਮੋਹਰੇ ਮੇਰਾ ਜਲੂਸ ਕੱਢਦਾ, ਉਦੋਂ ਤੈਨੂੰ ਸ਼ਰਮ ਨਹੀਂ ਆਉਂਦੀ?
ਡਿੰਪਲ, ਬਸ ਕਰ ਹੁਣ, ਇੱਥੇ ਰੁਕ ਜਾ। ਅੱਛਾ, ਹੁਣ ਜੇ ਕੁੜੀ ਨੂੰ ਤੂੰ ਕੁਛ ਕਿਹਾ, ਮੇਰੇ ਤੋਂ ਬੁਰਾ ਕੋਈ ਨਹੀਂ।
ਕਿਉਂ, ਕੀ ਕਰ ਲਓਗੇ ਤੁਸੀਂ?
ਫੇਰ ਭਰਾ ਆਪਣੇ ਨੂੰ ਕਹਿ ਦੇ ਤਲਾਕ ਦੇ ਪੇਪਰ ਤਿਆਰ ਕਰ ਲਵੇ।
ਨਾ ਹੋਰ ਕੋਈ ਕੰਮ ਹੈ ਨਹੀਂ ਤੈਨੂੰ? ਸਾਰਾ ਦਿਨ ਉਹਦੇ ਕੰਨ ਭਰਦੀ ਰਹਿੰਦੀ ਆ, ਕੁਝ ਹੋਰ ਵੀ ਕਰ ਲਿਆ ਕਰ।
ਭਲਾ ਭਾਬੀ, ਮੈਂ ਭਾਜੀ ਦੇ ਕੰਨ ਕਿਉਂ ਭਰਨੇ ਆ? ਨਾਲੇ ਮੈਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੀ ਅਜੇ।
ਬਹੁਤੀ ਲੜਨਾ ਨਹੀਂ ਚਾਹੁੰਦੀ ਹੈਗੀ। ਹੁਣ ਆਹ ਤੋਹਫਾ ਮੇਰੇ ਲਈ ਕੱਢ ਕੱਢ ਕੇ ਰੱਖੀ ਜਾਂਦੀ ਹੋਣੀ ਆ ਕਿ ਭਾਬੀ ਧੋ ਦੂੰਗੀ, ਵਿਹਲੀ ਆ।
ਭਾਬੀ, ਮੇਰੀ ਸਿਹਤ ਨਹੀਂ ਠੀਕ ਰਹਿੰਦੀ, ਮੇਰੇ ਕੋਲ ਨਹੀਂ ਧੋਤੇ ਜਾਣੇ, ਨਾਲੇ ਮਸ਼ੀਨ 'ਚ ਹੀ ਪਾਣੇ ਕੱਪੜੇ।
ਹੋਰ ਮਸ਼ੀਨ 'ਚ ਪਾਉਣੇ ਆ? ਮਸ਼ੀਨ ਤੇਰੇ ਭਰਾ ਨੇ ਨਹੀਂ ਲੈ ਕੇ ਦਿੱਤੀ, ਮੇਰੇ ਮਲੰਗ ਪੇਕਿਆਂ ਨੇ ਲੈ ਕੇ ਦਿੱਤੀ ਆ। ਮਾਰਦੀ ਗੱਲਾਂ, ਹੱਥ ਨਾ ਧੋ ਏਦਾਂ ਦੇ ਟਾਈਮ ਦੇ ਵਿੱਚ, ਨਾਲੇ ਚੰਗੀ ਰਹੂੰਗੀ। ਕੱਢ ਕੱਢ ਕੇ ਸਿੱਟੀ ਜਾਂਦੀ ਆ। ਸਿੱਧੀ ਸੂਤ ਰਹਿਣਾ ਤੂੰ ਕੁੜੀਏ, ਜਿਹੜਾ ਤੂੰ ਮੈਨੂੰ ਔਖੀ ਕੀਤਾ ਆ। ਚੱਕੋ ਪਾਈ ਦਿੰਦੀ ਫਿਰਦੀ ਆ।
ਹਾਏ, ਬਹਿ ਵੀ ਨਹੀਂ ਹੁੰਦਾ ਮੇਰੇ ਕੋਲ ਸਹੀ ਤਰ੍ਹਾਂ। ਚਲੋ, ਸਾਰੇ ਧੋਤੇ ਗਏ, ਥੋੜੇ ਹੀ ਰਹਿ ਗਏ ਆ।
ਕੋਮਲ, ਹੁਣ ਕੱਪੜੇ ਧੋਣ ਤਾਂ ਲੱਗੀ ਆ।
ਹਾਂਜੀ।
ਆ ਸਾਡੇ ਵੀ ਸੀਗੇ ਥੋੜੇ ਜਿਹੇ, ਇਹ ਵੀ ਧੋ ਦੇ ਹੁਣ ਨਾਲ ਲੱਗਦੇ।
ਭਾਬੀ, ਮੈਂ ਮਸੀਂ ਸੁੱਕਣੇ ਪਾ ਕੇ ਆਈ ਕੋਠੇ ਤੇ।
ਇਹ ਤੇਰੇ ਲਈ ਚੰਗਾ ਹੀ ਆ, ਧੋ ਲਾ, ਹੋਰ ਤਾਂ ਤੂੰ ਕੰਮ ਕਰਨਾ ਨਹੀਂ ਕੋਈ।
ਮੈਂ ਤੇ ਸੋਚਿਆ ਵੀ ਸਾਰੇ ਧੋਤੇ ਗਏ, ਥੋੜੇ ਹੀ ਰਹਿ ਗਏ ਆ। ਚਲ ਹੌਲੀ ਹੌਲੀ ਕਰ ਲੈਂਦੀ ਹਾਂ। ਭਾਬੀ ਪਤਾ ਨਹੀਂ ਮੇਰੇ ਨਾਲ ਕਿਉਂ ਇਦਾਂ ਕਰਦੇ ਰਹਿੰਦੇ ਆ।
ਉਹ ਤੁਸੀਂ ਇਹ ਕਰਨ ਲੱਗੇ ਹੋ ਆ?
ਹਾਂਜੀ, ਆ ਗਏ ਤੁਸੀਂ? ਕੁਛ ਨਹੀਂ ਆ, ਚਾਰ ਕੁ ਕੱਪੜੇ ਹੀ, ਮੈਂ ਕਿਹਾ ਚੱਲ ਧੋ ਦਿੰਨੀ ਆ ਮੈਂ।
ਜੇ ਕੱਪੜੇ ਧੋਣੇ ਸੀ, ਘਰ ਮਸ਼ੀਨ ਹੈਗੀ, ਉਹਦੇ ਵਿੱਚ ਪਾ ਲੈਂਦੀ।
ਮੈਂ ਕਿਹਾ ਚਾਰ ਕੁ ਕੱਪੜੇ ਹੱਥ ਨਾਲ ਹੀ ਧੋ ਲੈਂਦੀ ਆ, ਮਸ਼ੀਨ ਨਿਖਾਰਦੀ ਨਹੀਂ ਕੱਪੜੇ ਸਹੀ ਤਰ੍ਹਾਂ।
ਮੈਨੂੰ ਲੱਗਦਾ ਭਾਬੀ ਨੇ ਤੈਨੂੰ ਕੁਛ ਕਿਹਾ ਵਾ।
ਨਹੀਂ ਨਹੀਂ, ਭਾਬੀ ਨੇ ਮੈਨੂੰ ਕੀ ਕਹਿਣਾ, ਉਹ ਤੇ ਸਗੋਂ ਮੈਨੂੰ ਕਹਿੰਦੇ ਸੀ ਮੈਂ ਧੋ ਦਿੰਨੀ ਆ। ਇਹ ਤੇ ਮੈਂ ਹੀ ਜਿੱਦ ਕਰ ਲਈ ਵੀ ਨਹੀਂ, ਮੈਂ ਵਿਹਲੀ ਬੈਠੀ ਕੀ ਕਰਾਂ, ਮੈਂ ਧੋ ਲੈਂਦੀ ਕੱਪੜੇ ਚਾਰ ਕੁ।
ਜਾ ਤੂੰ ਉੱਠ ਕੇ ਅੰਦਰ ਆਰਾਮ ਕਰ ਲਾ, ਮੈਂ ਧੋ ਦਿੰਦਾ ਵਾ।
ਕੋਈ ਨਹੀਂ, ਮੈਂ ਧੋ ਦਿੰਦੀ ਤੁਹਾਡੇ ਨਾਲ।
ਕੋਈ ਨਹੀਂ ਕੋਈ ਨਹੀਂ, ਧੋ ਲੈਣੇ ਮੈਂ। ਜਾ ਚੱਲ ਜਾ, ਤੂੰ ਆਰਾਮ ਕਰ ਜਾ ਕੇ ਅੰਦਰ।
ਹਾਏ, ਜੇ ਮੈਂ ਸਾਰੀ ਗੱਲ ਵੀਰੇ ਨੂੰ ਜਾਂ ਇਹਨਾਂ ਨੂੰ ਦੱਸਣ ਲੱਗ ਪਈ ਤੇ ਕੋਈ ਫਾਇਦਾ ਨਹੀਂ, ਘਰ 'ਚ ਕਲੇਸ਼ ਨਹੀਂ ਮੁੱਕਣਾ। ਇੱਦਾਂ ਕਰਦੀ, ਦਸ ਕੁ ਦਿਨ ਚੁੱਪ ਰਹਿੰਦੀ ਆ, ਫਿਰ ਹੋਰ ਕੀ ਆ, ਜਦੋਂ ਘਰ ਬਣੂਗਾ ਉੱਥੇ ਚਲ ਜਾਂਗੀ, ਮੈਂ ਕਿਹੜਾ ਹਮੇਸ਼ਾ ਇੱਥੇ ਬੈਠੀ ਰਹਿਣਾ।
ਇਹ ਗਰਮੀ ਕਿੰਨੀ ਆ, ਮੈਂ ਇੱਥੇ ਗਰਮੀ ਦੇ ਵਿੱਚ ਮਰਨ ਲੱਗੀ ਆ। ਆਪ ਮਹਾਰਾਣੀ ਬੜੀ ਆ ਅੰਦਰ ਬੈਠੀ ਆ ਵੜ ਕੇ। ਕੋਈ ਨਹੀਂ, ਮੈਂ ਵੀ ਆਪਣੇ ਜੋਗੀਆਂ ਹੀ ਲਾਉਣੀਆਂ, ਆਪੇ ਲਾਉਂਗੀ ਗਰਮੀ ਦੇ ਵਿੱਚ, ਨਾਲੇ ਇਹਨੂੰ ਪਤਾ ਲੱਗੂਗਾ। ਵਿਹਲੀ ਨੂੰ ਖਾਣ ਨੂੰ ਜੋ ਮਿਲੀ ਜਾਂਦਾ, ਇੱਥੇ ਬੈਠੀ ਆ।
ਨਾਲੇ ਭਾਂਡਿਆਂ ਦਾ ਗਰਾ ਲੱਗਾ ਪਿਆ, ਇਹਨੂੰ ਕਹਿੰਦੀ ਆ ਮਾਂਜ, ਲਾਉਂਦੀ ਕੋਈ ਬਹਾਨਾ। ਕੋਈ ਨੀ, ਇਹਨੂੰ ਕਹਿੰਦੀ ਮੈਂ ਹੁਣ ਆਪ ਹੀ ਮਾਂਜੂਗੀ। ਖਾਣ ਦਾ ਹੀ ਪਤਾ ਬਸ ਇਹਨੂੰ, ਮੂੰਹ ਅੱਡ ਕੇ ਖਾਣ ਨੂੰ ਜੋ ਮਰਜ਼ੀ ਦੇ ਦਿੰਦੇ। ਮੇਰੀ ਮਹਾਰਾਣੀ ਨੂੰ ਤਾਂ ਮੈਂ ਬਾਹਰ ਕੱਢਦੀ ਆ, ਪਰ ਇਹਨੇ ਏਦਾਂ ਕਿੱਥੇ ਯਕੀਨ ਕਰਨਾ ਆ। ਏਦਾਂ ਕਰਦੀ ਆ, ਮੁੰਡੇ ਹੋਈ ਆ ਪਈ, ਉਹ ਵੀ ਲਾ ਲੈਣੀ, ਇੱਥੇ ਤਾਂ ਰੱਖੀ ਸੀ। ਮੈਂ ਕਹਿਣਾ ਮੇਰੇ ਹੱਥ ਤੇ ਕਰਦ ਵੱਜ ਗਈ ਆ। ਹਾਂ, ਉੱਠ ਜਾ, ਜਦੋਂ ਬਾਹਰ ਨਿਕਲੂੰਗੀ ਉਦੋਂ ਹੀ ਖੁੱਲਣਾ। ਹਾਏ। ਕੋਮਲ,
ਹਾਂਜੀ ਭਾਬੀ, ਕੀ ਹੋਇਆ?
ਮੇਰੀ ਗੱਲ ਸੁਣ, ਮੇਰੇ ਹੱਥ ਤੇ ਨਾ ਕਰਦ ਵੱਜ ਗਈ ਆ।
ਇਹ ਕਿੱਦਾਂ ਵੱਜ ਗਈ ਭਾਬੀ?
ਲੈ ਮੈਨੂੰ ਕੰਮ ਥੋੜਾ ਆ, ਮੇਰੇ ਭਾ ਦਾ ਤੇ ਸਿਆਪਾ ਪਿਆ ਆ। ਸਬਜ਼ੀ ਕੱਟਦੀ ਸੀਗੀ ਤੇ ਜੋ ਨਾ ਵੱਜੀ, ਡੂੰਘੀ ਆ ਕਿੰਨੀ, ਬਹੁਤ ਦਰਦ ਹੁੰਦੀ ਹੱਥ ਦੇ ਵਿੱਚ, ਤੇ ਸਿੰਕ ਭਰਿਆ ਪਿਆ ਭਾਂਡਿਆਂ ਦੇ ਨਾਲ, ਤੇ ਮੇਰੇ ਤੋਂ ਤਾਂ ਮਾਂਜ ਨਹੀਂ ਹੋਣੇ, ਤੂੰ ਖੜੀ ਖੜੀ ਭਾਂਡੇ ਧੋ ਦੇ ਉਹ।
ਭਾਬੀ ਭਾਂਡੇ ਮਾਂਜਣ 'ਚ ਤੇ ਕੋਈ ਗੱਲ ਨਹੀਂ, ਪਰ ਮੇਰੇ ਕੋਲ ਖੜੀ ਨਹੀਂ ਹੋਇਆ ਜਾਣਾ ਨਾ ਜ਼ਿਆਦਾ ਟਾਈਮ। ਤੁਹਾਨੂੰ ਪਤਾ ਤਾਂ ਹੈ ਡਾਕਟਰ ਨੇ ਮੈਨੂੰ ਰੈਸਟ ਦੱਸੀ ਆ। ਆਹ ਤਾਂ ਵੇਖੋ ਭਾਬੀ, ਮੇਰੇ ਪੈਰ ਹੱਥ ਕਿੱਦਾਂ ਸੁੱਜੇ ਪਏ ਆ। ਮੇਰੇ ਕੋਲ ਜ਼ਿਆਦਾ ਟਾਈਮ ਖੜਿਆ ਨਹੀਂ ਜਾਂਦਾ, ਨਹੀਂ ਤੇ ਮੈਂ ਭਾਂਡੇ ਮਾਂਜ ਦੇਣੇ ਸੀ।
ਨਾ ਤੂੰ ਕੋਈ ਅਲੱਗਾ ਨਿਆਣਾ ਜੰਮਣ ਲੱਗੀ ਆ? ਅਸੀਂ ਵੀ ਜੰਮੇ ਹੀ ਆ। ਤੂੰ ਮਾਰਦੀਆਂ ਗੱਲਾਂ, ਆਰਾਮ ਦੱਸਿਆ ਤੈਨੂੰ ਡਾਕਟਰ ਨੇ। ਅਸੀਂ ਸਾਰੇ ਕੰਮ ਘਰ ਦਾ ਕਰੀਦਾ ਸੀਗਾ, ਢੇਰ ਢੇਰ ਕੱਪੜੇ ਹੱਥਾਂ ਨਾਲ ਧੋਈਦੇ ਸੀਗੇ ਤੇ ਸਾਰੇ ਟੱਬਰ ਦੀ ਰੋਟੀ ਬਣਾਈਦੀ ਸੀਗੀ ਸਥਰਾ ਸਥਰਾ।
ਭਾਬੀ ਉਹ ਗੱਲ ਨਹੀਂ ਹੈਗੀ, ਮੇਰੇ ਕੋਲ ਸੱਚੀ ਨਹੀਂ ਖੜਾ ਹੋਇਆ ਜਾਂਦਾ, ਨਹੀਂ ਤੇ ਮੈਂ ਕੰਮ ਕਰ ਹੀ ਦੇਣਾ ਸੀ।
ਹੋਰ ਖੜਿਆ ਨਹੀਂ ਜਾਂਦਾ ਇਹਦੇ ਤੋਂ, ਡਰਾਮੇ ਕਰ ਕਰਕੇ ਦੱਸਦੀ ਰਹਿੰਦੀ ਆ।
ਭਾਬੀ ਭਲਾ ਮੈਂ ਡਰਾਮੇ ਕਿਉਂ ਕਰਨੇ ਆ?
ਰਿੰਪਲ, ਤੂੰ ਟਲੀ ਨਹੀਂ। ਮੈਨੂੰ ਲੱਗਾ ਸੀ ਤੂੰ ਸੁਧਰ ਜਾਊਂਗੀ, ਪਰ ਤੂੰ ਸੁਧਰੀ ਨਹੀਂ।
ਮੈਂ ਕੀ ਕਹਿ ਦਿੱਤਾ? ਕੰਮ ਕਰਨ ਵਾਸਤੇ ਕਿਹਾ ਮੈਂ, ਕੋਈ ਮਾੜੀ ਗੱਲ ਕਹੀ? ਖਾਣ ਵੇਲੇ ਇਹਦਾ ਕੁਛ ਨਹੀਂ ਦੁਖਦਾ ਹੈਗਾ, ਜਦੋਂ ਕੰਮ ਨੂੰ ਕਹਿ ਦੇਵਾਂ ਸਾਰਾ ਕੁਛ ਇਹਦਾ ਦੁਖਣ ਲੱਗ ਪੈਂਦਾ।
ਓਏ ਸਵੇਰੇ ਕੱਪੜੇ ਵੀ ਬਾਹਰ ਬੈਠੀ ਕੱਲੀ ਧੋਂਦੀ ਸੀਗੀ।
ਲੈ ਦੱਸ ਭੈਣ, ਤੂੰ ਹੀ ਸੱਚ ਬੋਲ ਪਾ।
ਸੌ ਆ ਕੇ ਦੱਸ ਤੈਨੂੰ ਕੀ ਹੋਇਆ ਸੀ।
ਤੁਸੀਂ ਕੀ ਹਰ ਜਗ੍ਹਾ ਸੋਹਾਂ ਪਾਉਣ ਲੱਗ ਪੈਂਦੇ ਹੋ? ਏਦਾਂ ਦੀ ਕੋਈ ਗੱਲ ਨਹੀਂ ਭਾਜੀ, ਚਾਰ ਕੱਪੜੇ ਹੀ ਮੈਂ ਕਿਹਾ ਮੈਂ ਧੋ ਦਿੰਦੀ ਬੈਠੀ ਬੈਠੀ।
ਆਹੋ, ਮੈਂ ਕਿਹਾ ਸੀਗਾ ਕੱਪੜੇ ਧੋਣ ਨੂੰ।
ਨਾ ਜਦ ਤੈਨੂੰ ਮੈਂ ਕਿਹਾ ਸੀ ਤੂੰ ਉਹਨੂੰ ਕੋਈ ਕੰਮ ਨਹੀਂ ਕਰਨ ਦੇਣਾ, ਤੇ ਫੇਰ?
ਨਾ ਜੇ ਮੇਰੇ ਨਾਲ ਭੋਰਾ ਕੰਮ ਕਰਾ ਵੀ ਲਊਂਗੀ, ਉਹਦਾ ਕੀ ਘਾਸ ਚੱਲਾ ਆ? ਤੂਫਾਨ ਆ ਗਿਆ ਕੋਈ ਜੇ ਮੈਂ ਕਹਿ ਦਿੱਤਾ ਤਾਂ?
ਰਿੰਪਲ, ਹਟ ਜਾ, ਹਟ ਜਾ, ਕਿਉਂ ਨਹੀਂ ਤੂੰ ਸੁਧਰਦੀ?
ਬਸ ਕਰੋ ਭਾਜੀ, ਬਹੁਤ ਹੋ ਗਿਆ ਯਾਰ। ਕੋਮਲ, ਤੂੰ ਕੱਪੜੇ ਪੈਕ ਕਰ, ਮੈਂ ਮਕਾਨ ਦੇਖ ਲਿਆ ਕਿਰਾਏ ਤੇ, ਆਪਾਂ ਨਹੀਂ ਰਹਿਣਾ ਇੱਥੇ।
ਉਹ ਨਹੀਂ ਨਹੀਂ ਮੋਨੂ ਯਾਰ, ਤੁਸੀਂ ਕਿੱਥੇ ਜਾਣਾ? ਤੁਹਾਡਾ ਆਪਣਾ ਤਾਂ ਇਹ ਘਰ ਆ।
ਨਹੀਂ ਵੀਰੇ, ਆਈ ਨਹੀਂ ਇੱਥੇ ਰਹਿਣਾ ਹੁਣ। ਸਾਡੇ ਤੋਂ ਹੋਰ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ, ਨਾਲੇ ਸਾਡੇ ਕਰਕੇ ਤੁਹਾਡੇ ਦੋਵਾਂ 'ਚ ਵੀ ਫਰਕ ਪੈਂਦਾ। ਤੁਸੀਂ ਇੱਦਾਂ ਕਰੋ, ਟੈਚੀ ਫੜੋ ਤੇ ਆਪਾਂ ਸਮਾਨ ਪੈਕ ਕਰਦੇ ਹਾਂ।
ਯਾਰ ਤੁਸੀਂ ਕਿਉਂ ਨਹੀਂ ਮੇਰੀ ਗੱਲ ਮੰਨਦੇ? ਕਾਹਦੇ ਇਦਾਂ ਕਰੀ ਜਾਂਦੇ ਆ? ਨਾ ਜਾਓ ਤਾਂ ਯਾਰ, ਤੁਹਾਡਾ ਆਪਣਾ ਹੀ ਘਰ ਆ ਇਹ।
ਨਾ ਭਾਜੀ ਯਾਰ, ਬਸ ਬਹੁਤ ਹੋ ਗਿਆ ਯਾਰ।
ਹੂੰ, ਕਿੱਡਾ ਹੋਆ ਬਣਾਇਆ ਕੰਮ ਦਾ। ਨਾ ਉੱਥੇ ਕੌਣ ਕਰਦਾ ਕੰਮ? ਆਪ ਹੀ ਕਰਦੀ ਆ।
ਮੈਂ ਕੱਪੜੇ ਪੈਕ ਕਰਦੀ, ਤੁਸੀਂ ਬਾਹਰੋਂ ਕੱਪੜੇ ਸੁੱਕਣੇ।
ਪ੍ਰਧਾਨ ਮੰਤਰੀ ਆਉਂਦਾ ਉੱਥੇ ਕਰ।
ਕੋਮਲ, ਛੱਡ ਤੂੰ ਆਪਣੀ ਭਾਬੀ ਨੂੰ, ਤੈਨੂੰ ਪਤਾ ਤਾਂ ਹੈਗਾ ਉਹਦੀ ਆਦਤ ਦਾ।
ਨਹੀਂ ਭਾਜੀ, ਹੁਣ ਮੇਰੇ ਕੋਲ ਵੀ ਨਹੀਂ ਗੱਲਾਂ ਸੁਣੀਆਂ ਜਾਂਦੀਆਂ ਹੈਗੀਆਂ, ਕਿੰਨੀਆਂ ਕੁ ਸੁਣੀ ਜਾਵਾਂ ਮੈਂ। ਜਾਓ ਤੁਸੀਂ ਇੱਦਾਂ ਕਰੋ, ਜਿਹੜੇ ਬਾਹਰ ਕੱਪੜੇ ਸੁੱਕਣੇ ਪਏ ਲਾ ਲਿਆਓ, ਮੈਂ ਉਹ ਵੀ ਪਾ ਦਿੰਦੀ ਵਿੱਚ।
ਯਾਰ ਉਹਦੀ ਤਾਂ ਆਦਤ ਹੀ ਇਦਾਂ ਦੀ ਆ, ਮੈਨੂੰ ਹੋਰ ਤਰ੍ਹਾਂ ਹੋਈ ਜਾਂਦੀ ਆ।
ਭਾਜੀ, ਚੰਗਾ ਤੇ ਮੈਨੂੰ ਨਹੀਂ ਲੱਗਦਾ ਤੁਹਾਨੂੰ ਦੁਖੀ ਦੇਖ ਕੇ। ਮੈਂ ਕਿਹੜਾ ਚਾਹੁੰਦੀ ਹਾਂ ਵੀ ਤੁਸੀਂ ਆਪਸ 'ਚ ਲੜੋ ਮੇਰੇ ਕਰਕੇ। ਮੇਰੇ ਮਨ ਨੂੰ ਵੀ ਹੋਰ ਤਰ੍ਹਾਂ ਹੁੰਦਾ ਹੀ ਆ।
ਯਾਰ ਭੈਣ ਹੁਣੀ ਚੱਲ ਤਾਂ ਗਏ, ਪਰ ਉਹਨਾਂ ਨੂੰ ਤੋਰ ਕੇ ਮੇਰਾ ਮਨ ਹੋਰ ਤਰ੍ਹਾਂ ਹੋਈ ਜਾਂਦਾ। ਰਿੰਪਲ ਪਤਾ ਨਹੀਂ ਕਿਉਂ ਨਹੀਂ ਸਮਝਦੀ ਇਸ ਗੱਲ ਨੂੰ, ਕਿੱਦਾਂ ਵਿਚਾਰੀ ਆਪਣੇ ਘਰ ਦੇ ਵਿੱਚੋਂ ਬੇਗਾਨਿਆਂ ਵਾਂਗੂ ਗਈ ਆ। ਇਹਨੂੰ ਪਤਾ ਨਹੀਂ ਕਦੋਂ ਨੂੰ ਅਕਲ ਆਉਣੀ ਯਾਰ। ਹਰ ਤਰ੍ਹਾਂ ਮੈਂ ਕਹਿ ਕੇ ਦੇਖ ਲਿਆ, ਤਲਾਕ ਤੱਕ ਦਾ ਐਵੇਂ ਕਹਿ ਦਿੱਤਾ, ਪਰ ਫੇਰ ਨਹੀਂ ਪਤਾ ਲੱਗਦਾ। ਕਿੱਦਾਂ ਖੁਸ਼ ਆ ਹੁਣ?
ਹਾਂ, ਬਹੁਤ ਖੁਸ਼ ਆ ਮੈਂ। ਬੇਲੂ ਨੂੰ ਰੋਟੀਆਂ ਦੇਣੀਆਂ ਪੈਂਦੀਆਂ ਸੀ ਮੈਨੂੰ ਤਾਂ।
ਤੈਨੂੰ ਥੋੜੀ ਬਹੁਤੀ ਅਕਲ ਹੈਗੀ ਆ, ਤੈਨੂੰ ਵੀ ਪਤਾ ਹੀ ਆ ਉਹਨਾਂ ਤੇ ਹੁਣ ਮਾੜਾ ਟਾਈਮ ਚੱਲਦਾ ਸੀਗਾ, ਅਗਲਿਆਂ ਦਾ ਘਰ ਬਣਦਾ ਸੀ, ਬਣ ਹੀ ਜਾਣਾ ਸੀਗਾ। ਤੇ ਆਪਣੇ ਤੇ ਕਿੰਨਾ ਮਾੜਾ ਟਾਈਮ ਰਿਹਾ, ਤੈਨੂੰ ਇਹ ਵੀ ਪਤਾ ਹੀ ਆ ਕਿੱਦਾਂ ਮਾੜੇ ਟਾਈਮਾਂ 'ਚ ਸਾਡੀ ਉਹਨਾਂ ਨੇ ਹੈਲਪ ਕੀਤੀ ਆ। ਤੈਨੂੰ ਭੁੱਲ ਗਿਆ ਸਾਰਾ ਕੁਝ?
ਨਾ ਫੇਰ ਕੀ ਹੋਇਆ ਹੈਲਪ ਕਰ ਦਿੱਤੀ ਤਾਂ? ਐਵੇਂ ਬਾਰ-ਬਾਰ ਉਹਨਾਂ ਦੇ ਗੁਣ ਗਾਉਂਦੇ ਹੀ ਰਹਿੰਦੇ ਆ। ਅਸੀਂ ਕਿਹੜਾ ਉਹਨਾਂ ਦੇ ਪੈਸੇ ਮਾਰ ਲਏ ਸੀਗੇ ਜਾਂ ਦੱਬ ਕੇ ਬਹਿ ਗਏ ਸੀਗੇ? ਵਾਪਸ ਕਰ ਹੀ ਦਿੱਤੇ ਸੀਗੇ।
ਉਹ ਤੈਨੂੰ ਕਿਹੜਾ ਸਮਝਾਉਣ ਦਾ ਕੋਈ ਫਾਇਦਾ ਆ? ਤੂੰ ਮੇਰੀ ਅੱਜ ਤੱਕ ਗੱਲ ਕੋਈ ਮੰਨੀ ਵੀ ਹੈ? ਨਾ ਤੂੰ ਮੰਨ ਸਕਦੀ ਆ।
ਫੇਰ ਨਾ ਸਮਝਾਇਆ ਕਰੋ, ਆ ਜਾਂਦੇ ਮੇਰੇ ਨਾਲ ਆਡਾ ਲਾਉਣ, ਮਾਰਦੇ ਰਹਿੰਦੇ ਗੱਲਾਂ। ਮੈਂ ਤਾਂ ਸ਼ੁਕਰ ਹੀ ਕੀਤਾ ਇੱਥੋਂ ਚੱਲ ਗਈ, ਬਿਨਾਂ ਗੱਲ ਤੋਂ ਸਾਡੇ ਫਸਾਦ ਪਾਇਆ ਸੀ ਘਰ ਆ ਕੇ ਡੇਰਾ ਮੱਲਿਆ ਸੀ ਇੱਥੇ।
ਮੈਂ ਕੁੜੀ ਲਈ ਕੁਛ ਬਣਾ ਹੀ ਦਵਾਂ। ਇਹ ਸਮਾਨ ਤਾਂ ਦੇਖ ਕਿੰਨਾ ਕੁ ਪਿਆ ਆ, ਲੈ ਤਾਂ ਕਿੰਨਾ ਕੁਛ ਪਿਆ ਆ। ਅਸੀਂ ਕਿਹੜਾ ਦੋ ਜਣਿਆਂ ਨੇ ਇੰਨਾ ਕੁਛ ਖਾ ਲੈਣਾ, ਖਰਾਬ ਹੀ ਜਾਣਾ ਆ। ਕੋਈ ਨਹੀਂ, ਭਾਜੀ ਨੂੰ ਫੋਨ ਕਰਦੀ ਆ, ਜਿੰਨਾ ਕੁ ਸਮਾਨ ਵਾਧੂ ਪਿਆ ਆ ਸਾਰਾ ਮੈਂ ਲਿਫਾਫੇ 'ਚ ਪਾ ਕੇ ਇਕੱਠਾ ਕਰਕੇ ਦੇ ਦੇਣਾ ਆ। ਹਾਂ, ਉਹ ਖਾ ਲੈਣਗੇ, ਐਵੇਂ ਇੱਥੇ ਖਰਾਬ ਕਰਨਾ ਆ। ਕਰਦੀ ਆ ਫੋਨ ਉਹਨੂੰ, ਕਹਿੰਦੀ ਆ ਆ ਜਾ ਆਰਾਮ ਨਾਲ ਤੇ ਸਮਾਨ ਲੈ ਜਾ।
ਉਹ ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ।
ਹਾਂ, ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ, ਠੀਕ ਠਾਕ ਆ ਤੁਸੀਂ?
ਹਾਂਜੀ ਹਾਂਜੀ ਠੀਕ ਹੈ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਹਾਂਜੀ ਹਾਂਜੀ ਠੀਕ ਠਾਕ ਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਆ ਸਭ?
ਅੱਛਾ ਭਾਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ। ਉਹ ਸਮਾਨ ਵਾਧੂ ਪਿਆ ਸੀਗਾ, ਮੈਂ ਲਿਫਾਫੇ 'ਚ ਪਾਇਆ ਆ, ਆ ਕੇ ਲੈ ਜਾਓ।
ਲੈ ਤਾਂ ਮੈਂ ਜਾਊਂਗਾ, ਇਹ ਤਾਂ ਨਹੀਂ ਘਰੇ ਹੈਗਾ?
ਇਹ ਤਾਂ ਘਰੇ ਹੀ ਆ, ਤੁਸੀਂ ਘਰ ਦੇ ਬਾਹਰ ਆ ਜਿਓ, ਮੈਂ ਤੁਹਾਨੂੰ ਉੱਥੇ ਹੀ ਫੜਾ ਦੂੰਗੀ। ਆਹੋ, ਵਾਧੂ ਪਿਆ ਸਮਾਨ, ਮੈਂ ਕੀ ਕਰਨਾ ਇੱਥੇ।
ਚੱਲ ਠੀਕ ਆ, ਮੈਂ ਤਾਂ ਤੇਰੀ ਭਾਬੀ ਨੇ ਉੱਦਾਂ ਵੀ ਬਾਜ਼ਾਰ ਜਾਣਾ ਸੀਗਾ, ਇੱਦਾਂ ਦੀ ਨਿਕਲ ਜਾਵਾਂਗੇ। ਤੂੰ ਬਾਹਰ ਸਮਾਨ ਫੜਾ ਦੇ ਚੱਲ।
ਚੱਲ ਠੀਕ ਆ ਭਾਜੀ, ਜਲਦੀ ਜਲਦੀ ਆ ਜੀ ਟਾਈਮ ਦੇ ਨਾਲ।
ਕੋਈ ਨਹੀਂ, ਆ ਲਾਂਦੇ। ਜਿੱਦਾਂ ਇਹਨੇ ਮੇਰੀ ਭੈਣ ਨੂੰ ਤੇ ਪ੍ਰਾਹੁਣੇ ਨੂੰ ਤੰਗ ਕਰਕੇ ਕੱਢਿਆ ਨਾ, ਜਦੋਂ ਇਹਦੇ ਭਰਾ ਨੂੰ ਜਲੀਲ ਕਰਕੇ ਕੱਢਿਆ ਇੱਥੋਂ, ਪਤਾ ਤਾਂ ਇਹਨੂੰ ਫੇਰ ਲੱਗਣਾ।
ਤੇ ਗਾਂਹ ਕੱਲ ਹੀ ਦਰਾਂ ਦੇ ਮੂਹਰੇ ਨਾ ਰੋਕ ਲਈ, ਸਾਈਡ ਤੇ ਕਰ ਲਾ, ਅੱਗੇ ਨੂੰ ਦੇਖ ਕੇ ਰਾਜੀ ਜੇ ਹੋਇਆ ਤਾਂ ਘਰੇ ਇੱਥੇ। ਇੱਧਰ ਸਾਈਡ ਤੇ ਵੜ ਲੈ ਇੱਧਰ ਨੂੰ, ਖੋਲੇ ਜਿਹਾ ਲਾ ਲਾ ਮੋਟਰ, ਦੇਖੂ ਦਿਖੂਗਾ ਹੀ ਉਹਨੂੰ। ਚੱਲ ਛੇ ਛੇ ਫੋਨ ਕੱਢ ਤੇ ਦਬ ਦਬ ਲਾ ਲਾ ਉਹਨੂੰ ਫੋਨ ਤੇ ਕਹ ਅਸੀਂ ਇੱਧਰ ਬਾਹਰ ਹੀ ਖੜੇ ਸਾਈਡ ਤੇ।
ਹੈਲੋ। ਹਾਂ ਭੈਣ, ਬਾਹਰ ਹੀ ਖੜੇ ਸੀ, ਮੈਂ ਕਿਹਾ ਇੱਧਰ ਸਾਈਡ ਤੇ ਆ।
ਅੱਛਾ ਠੀਕ ਹੈ ਠੀਕ ਹੈ ਭਾਜੀ, ਮੈਂ ਆ ਗਈ ਆ ਗਈ। ਚੱਲ ਠੀਕ ਹੈ, ਚੱਲ ਠੀਕ ਹੈ। ਦਿਮਾਗ ਵੀ ਮੇਰਾ ਵੀ ਖਰਾਬ ਆ। ਮੈਂ ਸੂਟ ਕੱਢ ਕੇ ਰੱਖੇ ਸੀ ਕੋਟਨ ਦੇ, ਮੈਂ ਕਿਹਾ ਭਾਬੀ ਪਾ ਲੂੰਗੀ, ਉਹ ਬਾਹਰ ਹੀ ਰੱਖ ਦੇ। ਓਏ ਕਿੰਨਾ ਭਾਰਾ ਹੈ।
ਹਾਏ, ਕਿੰਨਾ ਭਾਰਾ ਆ। ਜੇ ਤਾਂ ਕਿੱਥੇ ਜਾ ਕੇ ਖੜੇ ਹੋਏ ਆ। ਹਾਏ, ਮੇਰੀਆਂ ਤਾਂ ਬਾਹਾਂ ਰਹਿ ਜਾਣੀਆਂ ਉੱਥੇ ਤੱਕ ਜਾਂਦੀ ਦੀਆਂ।
ਇਹ ਭੈਣ ਛੇਤੀ ਆ ਜਾ, ਹੁਣ ਇੱਥੇ ਖੜ ਗਈ। ਆ ਜਾ, ਲੰਘਿਆ ਤਾਂ ਫੇ ਅੰਦਰੋਂ ਆ ਜਾਊਗਾ ਉਹ। ਆ ਜਾ ਛੇਤੀ ਛੇਤੀ।
ਲੈ ਭਾਬੀ, ਛੇਤੀ ਛੇਤੀ ਕੀ ਆਜਮਾ, ਭਾਰਾ ਪਤਾ ਕਿੰਨਾ ਸਮਾਨ ਆ। ਭਾਜੀ ਚਕਾ ਨਾਲ ਹੋ ਕੇ।
ਜਾਓ ਜਾਓ,
ਏ ਮੇਰੀ ਬਾਂਹ ਦੁਖਣ ਲੱਗ ਪਈ।
ਲਿਆ ਲਿਆ ਲਿਆ।
ਇੱਥੇ ਰੱਖ ਲਓ ਮੋਰ।
ਕਿੱਦਾਂ ਭਾਬੀ?
ਠੀਕ ਹੈ, ਤੁਸੀਂ ਸੁਣਾਓ। ਉਹ ਕੀ ਕਰਦਾ ਹੈ?
ਹੂੰ ਕਰਦਾ ਉੱਥੇ ਖੇਤ ਆ ਸਵਾ ਮਚਿਆ ਫਿਰਦਾ ਆ।
ਹਾਂ, ਨਹੀਂ ਉਹ ਕਾਹਤੋਂ ਮੱਚਿਆ ਫਿਰਦਾ ਆ? ਉਹਨੂੰ ਕੀ ਹੋਇਆ?
ਨਾ ਉਹਦੀ ਭੈਣ ਨੂੰ ਨਹੀਂ ਬਾਹਰ ਕੱਢ ਦਿੱਤਾ ਮੈਂ, ਤਾਂ ਕਰਕੇ ਆਪਣਾ ਖੂਨ ਸਾੜੀ ਜਾਂਦਾ ਹੁਣ।
ਚੱਲ ਵਧੀਆ ਕੀਤਾ, ਖਾਨੇ ਤਾਂ ਤੂੰ ਪਾ ਲਈ ਗੱਲ ਮੇਰੀ।
ਆਹੋ ਭਾਬੀ, ਤੇਰੀ ਨੀ ਗੱਲ ਖਾਨੇ ਪਾਉਣੀ, ਮੈਂ ਹੋਰ ਕਿਹਦੀ ਪਾਉਣੀ ਆ? ਤੂੰ ਜਿੱਦਾਂ ਕਿਹਾ ਮੈਂ ਤਾਂ ਉਦਾਂ ਹੀ ਕੀਤੀ, ਮੈਂ ਤਾਂ ਤੋਰ ਦਿੱਤੀ ਉਹ। ਹੋਰ ਮਹੀਨੇ ਤੱਕ ਉਹਦੇ ਨਿਆਣਾ ਨਿੱਕਾ ਹੋ ਜਾਣਾ ਸੀਗਾ। ਮੈਂ ਤਾਂ ਰਹਿ ਗਈ ਨਾ ਸਾਰਾ ਦਿਨ ਰਸੋਈ ਦੇ ਵਿੱਚ ਮੱਥਾ ਮਾਰਨ ਜੋਗੀ। ਮੈਨੂੰ ਤਾਂ ਰੋਟੀਆਂ ਢੋਣੀਆਂ ਪਿਆ ਕਰਨੀਆਂ ਸੀਗੀਆਂ ਉੱਥੇ, ਨਾਲੇ ਇਹਨੂੰ ਤੇ ਇਹਦੇ ਜਵਾਕ ਨੂੰ ਵੱਖਰਾ ਸਾਂਭਦੀ। ਮੇਰੇ ਤੋਂ ਨਹੀਂ ਏਦਾਂ ਮੱਥਾ ਵੱਜਦਾ।
ਚੱਲ ਵਧੀਆ ਹੋਇਆ, ਤੈਨੂੰ ਹੁਣ ਕੀ ਲੋੜ ਆ ਉਹਦੀ, ਤੇਰੇ ਤੇ ਨਿਆਣੇ ਨਿੱਕੇ ਪਲ ਗਏ ਆ।
ਹੁਣ ਬੱਸ ਕਰੋ ਤੁਸੀਂ, ਹੁਣ ਤਾਂ ਤੁਸੀਂ ਲੰਮੀਆਂ ਘੋੜੀਆਂ ਛੇੜ ਕੇ ਬਹਿ ਗਈਆਂ। ਜੇ ਉਹ ਆ ਗਿਆ ਤਾਂ ਅੰਦਰੋਂ ਤੇ ਫੇਰ ਆਲਾ ਦੁਆਲਾ ਦੇਖੋਗੇ ਤੁਸੀਂ।
ਭਾਜੀ ਟੈਨਸ਼ਨ ਨਾ ਲਓ ਤੁਸੀਂ, ਉਹ ਅੰਦਰ ਲੰਮਾ ਹੀ ਪਿਆ ਆ, ਉਹਨੇ ਕਿੱਥੇ ਬਾਹਰ ਆਉਣਾ ਆ। ਚਲੋ ਠੀਕ ਹੈ ਫਿਰ, ਜਾਓ ਤੁਸੀਂ ਟਾਈਮ ਦੇ ਨਾਲ,
ਚਲੋ ਠੀਕ।
ਚਲ ਚਲ, ਹਾਂ ਚਲ ਠੀਕ ਹੈ।
ਕੋਈ ਪਤਾ ਨਹੀਂ ਹੁੰਦਾ। ਹਾਂ,
ਮੈਂ ਕਿਹਾ ਸਾਲਿਆ ਪ੍ਰਾਹੁਣੇ ਨੂੰ ਮਿਲ ਕੇ ਜਾਣਾ ਸੀਗਾ।
ਕਿੱਦਾਂ ਹਾਲ ਭਾਜੀ?
ਬੜਾ ਚੋਰਾ ਵਾਂਗੂ ਮੋਟਰ ਇੱਥੇ ਲਾਈ ਆ।
ਉਹ ਤਾਂ ਇੱਕ ਕੰਮ ਆਏ ਸੀਗੇ ਇੱਧਰ, ਉਹ ਮੈਂ ਕਿਹਾ ਮਿਲ ਜਾਓ ਮੈਨੂੰ ਵੀ ਆ ਕੇ।
ਉਹ ਮੈਨੂੰ ਸਾਰਾ ਪਤਾ, ਉਹ ਤੈਨੂੰ ਮਿਲਣ ਆਏ ਆ ਕਿ ਜਾਂ ਇੱਥੋਂ ਸਮਾਨ ਚੱਕਣ ਆਏ ਆ?
ਲੈ ਲੈ ਭਲਾ ਸਮਾਨ ਕਿਹੜਾ?
ਨਾ ਅੱਗੇ ਵੀ ਤੂੰ ਇਹੀ ਕੰਮ ਕੀਤੇ ਆ, ਖਲਾ ਦੇ ਖਲਾ ਦੇ ਸਾਰਾ ਘਰ, ਉਹਨਾਂ ਤੋਂ ਆਪ ਤਾਂ ਕੋਈ ਚੀਜ਼ ਲੈ ਨਹੀਂ ਹੁੰਦੀ।
ਭਲਾ ਮੈਂ ਕੀ ਉਹਨਾਂ ਨੂੰ ਘਰ ਖਲਾਉਣਾ ਹੈਗਾ ਆ? ਉਹ ਤਾਂ ਆਏ ਸੀਗੇ ਬਾਜ਼ਾਰ ਨੂੰ, ਭਾਜੀ ਨੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਇੱਦਾਂ ਦੀ ਲੰਘਣਾ ਆ। ਮੈਂ ਕਿਹਾ ਮੈਨੂੰ ਮਿਲ ਕੇ ਜਾਇਓ।
ਨਾ ਬਹੁਤੀਆਂ ਚਲਾਕੀਆਂ ਨਾ ਕਰ, ਤੇਰੀਆਂ ਚਲਾਕੀਆਂ ਮੈਂ ਸਾਰੀਆਂ ਜਾਣਦਾ। ਮੈਂ ਦੇਖ ਲਿਆ ਇਹ ਝੋਲਾ ਲਿਆਉਂਦੀ ਅੰਦਰੋਂ। ਤੂੰ ਤਾਂ ਆਪਣਾ ਸਾਰਾ ਘਰ ਉਜਾੜਨ ਤੇ ਹੋਈ ਆ। ਇੱਕ ਵਿਚਾਰੀ ਮੇਰੀ ਭੈਣ, ਉਹਨੇ ਕਦੀ ਵੀ ਇੰਨੀ ਵੀ ਚੀਜ਼ ਇੱਧਰ ਉੱਧਰ ਨਹੀਂ ਕੀਤੀ, ਤਾਂ ਵੀ ਤੈਨੂੰ ਉਹ ਮਾੜੀ ਲੱਗਦੀ ਸੀ। ਉਹ ਤੋਂ ਇਹ ਘਟੀਆ ਜਿਹੇ ਬੰਦੇ ਜਿਨ੍ਹਾਂ ਨੂੰ ਭੈਣ ਦਾ ਘਰ ਖਾਂਦੇ ਸ਼ਰਮ ਨਹੀਂ ਆਉਂਦੀ।
ਨਾ ਤੇਰਾ ਘਰ ਮੈਂ ਕੀ ਖਵਾ ਦਿੱਤਾ? ਇਹ ਤਾਂ ਸਮਾਨ ਇਹਨਾਂ ਦਾ ਆ, ਇਹ ਰੱਖ ਗਏ ਸੀਗੇ। ਮੈਂ ਕਿਹਾ ਜਾਂਦੇ ਜਾਂਦੇ ਇਹ ਵੀ ਲੈ ਜਾਓ ਨਾਲ।
ਉਹ ਚੱਲ ਮੈਂ ਤੇਰੀ ਗੱਲ ਮੰਨ ਗਿਆ, ਇਹ ਸਮਾਨ ਇਹਨਾਂ ਦਾ ਆ, ਪਰ ਮੈਨੂੰ ਇੱਕ ਵਾਰੀ ਝੋਲਾ ਖੋਲ ਕੇ ਦਿਖਾ।
ਨਾ ਅਸੀਂ ਪਤਾ ਨਹੀਂ ਤੇਰਾ ਕੀ ਵਿਗਾੜਿਆ ਜਿਹੜਾ ਤੂੰ ਹੱਥ ਧੋ ਕੇ ਸਾਡੇ ਮਗਰ ਹੀ ਪੈ ਗਿਆ ਪ੍ਰਾਹੁਣਿਆ।
ਉਹ ਮੈਂ ਨਹੀਂ ਕਿਸੇ ਦੇ ਪਿੱਛੇ ਪਿਆ, ਪਿੱਛੇ ਤਾਂ ਤੁਸੀਂ ਪਏ ਹੋ ਆ। ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਣੀ ਕੁੜੀ ਦਾ ਘਰ ਵਸਾਉਣਾ ਜਾਂ ਨਹੀਂ?
ਅਸੀਂ ਕੀ ਘਰ ਪਟਣਾ ਪਰਾਉਣੇ ਆ? ਕਮੀਆਂ ਤਾਂ ਤੇਰੇ 'ਚ ਹੀ ਬਹੁਤ ਵਾ, ਦੋਸ਼ ਸਾਡੀ ਕੁੜੀ 'ਚ ਕੱਢੀ ਜਾਂਦਾ ਤੂੰ।
ਉਹ ਮੰਨ ਗਿਆ ਮੇਰੇ 'ਚ ਕਮੀਆਂ ਆ, ਮੈਂ ਮਾੜਾ ਆ, ਪਰ ਮੈਨੂੰ ਇੱਕ ਵਾਰੀ ਝੋਲਾ ਖੋਲ ਕੇ ਦਿਖਾ ਲਓ, ਮੈਨੂੰ ਤਾਂ ਪਤਾ ਲੱਗੇ ਇਹਦੇ ਵਿੱਚ ਹੈ ਕੀ ਆ। ਇਦਾਂ ਦਾ ਕਿਹੜਾ ਤੁਸੀਂ ਸਮਾਨ ਛੱਡ ਗਏ ਸੀ?
ਤੁਸੀਂ ਭਲਾ ਕੀ ਦੇਖਣਾ ਝੋਲੇ ਦੇ ਵਿੱਚੋਂ? ਉਹਦੇ ਵਿੱਚ ਤਾਂ ਬੁੜੀਆਂ ਦਾ ਸਮਾਨ ਆ, ਤੁਸੀਂ ਦੇਖਦੇ ਚੰਗੇ ਲੱਗਦੇ ਆ?
ਲੈ ਦੱਸ, ਮੈਂ ਕਿਉਂ ਨਹੀਂ ਚੰਗਾ ਲੱਗਦਾ? ਜਾਂ ਤੇਰਾ ਭਰਾ ਇੱਥੇ ਲੈਣ ਆ ਸਕਦਾ ਤੇ ਮੈਂ ਦੇਖ ਨਹੀਂ ਸਕਦਾ?
ਆ ਤਾਂ ਤੁਸੀਂ ਹੁਣ ਹੱਦ ਹੀ ਕਰੀ ਜਾਂਦੇ ਆ।
ਉਹ ਹੱਦ ਮੈਂ ਨਹੀਂ, ਹੱਦ ਤਾਂ ਤੂੰ ਕੀਤੀ ਹੋਆ। ਪਤਾ ਨਹੀਂ ਕਦੋਂ ਦਾ ਤੂੰ ਘਰ ਲਟਾਈ ਜਾਂਦੀ ਆ।
ਰਹਿਣ ਦੋ, ਉਹਨਾਂ ਦਾ ਸਮਾਨ ਆ।
ਮੈਂ ਦੇਖ ਲੈਂਦਾ ਉਹਨਾਂ ਦਾ ਸਮਾਨ ਹੈ, ਵਿੱਚ ਹੈ ਕੀ ਆ।
ਭਲਾ ਤੁਹਾਡੇ ਦੇਖਣ ਵਾਲਾ ਕਿਹੜੇ ਕੰਮੀ ਹੋਏ ਆ ਤੁਸੀਂ?
ਉਹ ਪਰਾਂ ਹੋ।
ਬੁੜੀਆਂ ਦਾ ਸਮਾਨ ਆ, ਪਰ ਰੱਖ ਦੋ ਵਿੱਚ ਇਹਦੇ।
ਆ ਤੇਰੇ ਸੂਟ ਆ। ਆਹ ਆਹ ਸਮਾਨ ਛੱਡੇ ਗਏ ਸੀ ਇਹ ਵੱਡੇ ਸਿਆਣੇ। ਆਪਣਾ ਲੂਣ ਪਾਣੀ ਇਹਨਾਂ ਦਾ ਪੂਰਾ ਨਹੀਂ ਹੁੰਦਾ ਤੇ ਤੇਰਾ ਘਰ ਬੰਨਣਾ ਇਹਨਾਂ ਨੇ। ਮੈਂ ਤੈਨੂੰ ਇਹ ਮੱਤਾ ਦਿੰਦੇ ਫਿਰਦੇ ਆ। ਆ ਰਿਸ਼ ਜੇ ਆਪ ਤਾਂ ਵਿਹਲਾ ਬੈਠਾ ਰਹਿੰਦਾ ਘਰ, ਕੰਮ ਕਰ ਲਿਆ ਕਰੇ ਕੋਈ। ਭੈਣ ਦਾ ਘਰ ਖਾਣ ਲੱਗਾ ਆ।
ਤੁਸੀਂ ਜਾਓ ਅੰਦਰ, ਮੈਂ ਉਹਨਾਂ ਨੂੰ ਤੋਰ ਕੇ ਆਉਂਦੀ ਆ ਉਹਨਾਂ ਨਾਲ ਗੱਲ ਕਰਕੇ।
ਇਹ ਬਹੁਤੀ ਸਿਆਣੀ ਨਾ ਬਣ। ਆ ਝੋਲੇ ਸਮਾਨ ਪਾ, ਤੁਰਦੀ ਬਣ ਅੰਦਰ। ਤੇ ਤੁਹਾਨੂੰ ਬੇਇੱਜ਼ਤੀ ਹੋਰ ਕਰਾਉਣੀ ਆ? ਸ਼ਰਮ ਸ਼ੁਰਮ ਹੈਗੀ ਮਾੜੀ ਮੋਟੀ ਕਿ ਨਹੀਂ? ਚੱਲ ਪਾ ਸਮਾਨ ਵਿੱਚ। ਸ਼ਰਮ ਹੀ ਲਾਈ ਹੋਆ ਤੁਸੀਂ। ਆ ਹੁਣ ਉਹਨਾਂ ਵੱਲੋਂ ਕੀ ਦੇਖੀ ਜਾਂਦੀ ਆ? ਸਮਾਨ ਪਾ ਤੇ ਚੱਲ ਅੰਦਰ।